ਖੈਰ, ਪਹਿਲਾਂ ਆਪਾਂ ਗੱਲ ਕਰਦੇ ਹਾਂ, ਪਿਛਲੇ ਦਿਨ ਤੁਹਾਡੀ ਇੱਕ ਫੋਟੋ ਆਈ ਹੈ ਕਿ Kejriwal ਸਾਹਿਬ ਨਾਲ ਤੁਸੀਂ ਬੈਠੇ ਹੋ, ਅਹ, ਅਹ, ਕਿਹੜੇ ਮਸਲਿਆਂ ਤੇ ਲੈ ਕੇ ਉਸਦੇ ਉਹਨਾਂ ਦੀ ਗੱਲਬਾਤ ਹੋਈ ਸੀ?
ਬਾਕੀ ਸਾਡੇ ਵਰਕਰ ਨੇ, ਉਹਨਾਂ ਨੂੰ ਕਿਸ ਤਰੀਕੇ ਨਾਲ ਅਸੀਂ ਪਾਰਟੀ ਦੇ ਵਿੱਚ ਉਹਨਾਂ ਦੇ ਕੰਮ ਕਿਵੇਂ ਕਰਾਉਣੇ ਨੇ, ਉਹਨਾਂ ਨੂੰ ਬਣਦਾ ਮਾਣ ਸਤਿਕਾਰ ਦੇਣਾ, ਉਹਦੇ ਤੇ ਖੁੱਲ੍ਹ ਕੇ ਵਿਚਾਰ ਚਰਚਾ ਹੋਈ ਆ।
ਲਗਾਤਾਰ ਜਦੋਂ Delhi ਦੇ ਵਿੱਚ ਹਾਰ ਹੁੰਦੀ ਹੈ ਆਮ ਆਦਮੀ ਪਾਰਟੀ ਦੀ, ਤੇ ਵਿਰੋਧੀ ਲਗਾਤਾਰ ਤੰਜ ਕੱਸ ਰਹੇ ਨੇ ਕਿ ਅਹ, Delhi ਮਾਡਲ ਨੂੰ ਕਹਿ ਕੇ Punjab ਦੇ ਵਿੱਚ ਅਹ, ਜਿਹੜੀ ਅਹ, ਆਮ ਆਦਮੀ ਪਾਰਟੀ ਆਈ ਸੀਗੀ, ਪਰ ਅੱਜ ਹੁਣ ਕਿਹੜਾ ਮਾਡਲ ਪੇਸ਼ ਕਰਨਗੇ? ਕਿਉਂਕਿ Delhi ਦੇ ਜੇ ਮਾਡਲ ਦੀ ਗੱਲ ਕਰ ਰਹੇ ਸੀ, ਉੱਥੇ ਤਾਂ ਹਾਰ ਅਹ, ਆਮ ਆਦਮੀ ਪਾਰਟੀ ਦੀ
ਵੇਖੋ, ਅਸੀਂ Delhi ਹਰੇ ਆ, ਜਿੱਤ ਹਾਰ ਬਣੀ ਆ। ਜਿਹੜਾ ਉੱਥੇ ਬਾਰਾਂ ਸਾਲ ਰਾਜ ਕੀਤਾ ਉਹਦੀ ਗੱਲ ਵੀ ਕਰ ਲਓ। ਲੋਕ ਸੌਖੇ ਸੀਗੇ। ਅੱਜ ਸਾਡੀ ਮੇਰੇ ਮੈਂ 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 ਨਾਰਾਜ਼ਗੀ ਦੱਸਦਾ ਨਾਰਾਜ਼ਗੀ ਦੱਸਦਾ ਜੀ, ਨਾਰਾਜ਼ਗੀ ਨਾਰਾਜ਼ਗੀ ਦੀ ਗੱਲ ਹੋਰ ਪਾਰਟੀ ਦੇ ਕਿਸੇ ਸੀਐਮ ਨੇ ਕਿਹਾ ਕਿ ਤੁਸੀਂ ਜੇ ਕੋਈ ਹੋਰ ਬਣਨਾ ਚਾਹੁੰਦਾ ਆ ਜਾਓ।
ਲੋਕ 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 ਤਾਂ ਨਾਰਾਜ਼ ਹੋ ਗਏ ਨਾ ਇਸ ਸਮੇਂ Delhi ਦੇ ਲੋਕਾਂ ਨੇ ਜਵਾਬ।
ਅੱਜ ਤੱਕ ਕਿਸੇ ਨੇ ਇਹ ਇਹ ਗੱਲ ਕੀਤੀ ਆ ਉਹਦੇ ਲੀਡਰਾਂ ਦੇ ਸਾਹਮਣੇ ਕਿ ਬਈ ਆ ਜਾਓ, ਜੇ ਕੋਈ ਸੀਐਮ ਬਣਨਾ ਚਾਹੁੰਦਾ ਮੈਂ ਛੱਡ ਦਿੰਦਾ? ਇਹ ਵੇਖੋ, ਬੜਾ ਵੱਡਾ ਦਿਲ ਚਾਹੀਦਾ।
ਪਰ ਕਾਂਗਰਸ ਵਾਲੇ ਲੱਡੂ ਵੀ ਵੰਡੇ ਆ ਵੀ Delhi ਦੀ ਹਾਰ ਤੋਂ।
ਹਾਂ, ਉਹਨਾਂ ਕੋਲ ਸੀਟਾਂ ਕਿੰਨੀਆਂ ਆਈਆਂ Delhi, ਠੀਕ ਹੈ ਨਾ? ਖਹਿਰਾ ਸਾਹਿਬ ਹੀ ਆ, ਉਹ ਬੰਦਾ ਤਾਂ ਵੇਖੋ ਜੀ, ਉਹ ਬੁਖਲਾ ਜਾਂਦਾ, ਉਹਨੂੰ ਇਹ ਨਹੀਂ ਪਤਾ ਕਿ ਮੈਂ ਕਿਸ ਟਾਈਮ ਕੀ ਕਰਨਾ। ਉਹਨਾਂ ਨੂੰ ਇਹ ਨਹੀਂ ਪਤਾ ਕਿ ਸਾਡੀ ਤਾਂ ਜ਼ੀਰੋ ਦੀ ਸਰਕਾਰ ਚ ਬਣੀਆਂ ਪਿੱਛੇ। ਤੁਸੀਂ ਆ ਮਚਾਕੀ ਵਾਲੇ ਪੁਲ ਤੋਂ ਪਿੱਛੇ ਨਹਿਰਾਂ ਬਣੀਆਂ, ਜਿਵੇਂ ਲੋਕਾਂ ਨੇ ਕਿਹਾ ਉਵੇਂ ਬਣੀਆਂ?
ਨਹੀਂ, ਬਿਲਕੁਲ।
ਮੈਨੂੰ ਇਹ ਗੱਲ ਦਾ ਜਵਾਬ ਦਿਓ, ਇੱਥੇ ਜਿਵੇਂ ਲੋਕਾਂ ਨੇ ਕਿਹਾ ਸਾਡੇ ਨਾਲ ਉਵੇਂ ਬਣੀਆਂ? ਲੋਕਾਂ ਨੇ ਕਿਹਾ ਸਾਡੇ ਹੋਰ ਜਿੰਨੇ ਵੀ ਕੰਮ ਆ, ਬੁੱਢੇ ਨਾਲੇ ਤੇ ਰੌਲਾ ਪਿਆ, ਅੱਗੇ ਵੀ ਧਰਨੇ ਲੱਗਦੇ, ਹੋਰ ਸਰਕਾਰਾਂ ਦੇ ਵਿੱਚ ਵੀ ਲੱਗਦੇ ਆ, ਕੁੱਟ-ਕੁੱਟ ਕੇ ਸਾਡੇ ਨੌਜਵਾਨਾਂ ਨੂੰ ਅੰਦਰ ਡੱਕ ਦਿੰਦੇ ਆ। ਕਿਤੇ ਉਹਨਾਂ ਸਰਕਾਰ ਨੇ ਗੱਲ ਸੁਣੀ ਆ ਲੋਕਾਂ ਦੀ ਕਿ ਲੋਕ ਕੀ ਚਾਹੁੰਦੇ ਨੇ?
ਉਹਦਾ ਹੱਲ ਕਰਨਾ ਚਾਹੀਦਾ, ਉਹ ਬੰਦ ਕਰਨਾ ਚਾਹੀਦਾ ਫੈਕਟਰੀਆਂ ਦਾ ਪਾਣੀ ਹੈਗਾ।
ਉਹ ਵੇਖੋ ਜੀ, ਸਟੈਪ।
ਹਾਲਾਂਕਿ ਉਹ ਠੀਕ ਹੈ, ਟ੍ਰੀਟਮੈਂਟ ਪਲਾਂਟ ਉੱਤੇ ਲੱਗ ਗਿਆ, ਉਹ ਸ਼ਲਾਘਾ ਵੀ ਉਹ ਚੀਜ਼ ਦੀ ਕਰ ਰਹੇ, ਪਰ ਜਿਹੜਾ ਪਾਣੀ ਵਿੱਚ ਪੈ ਰਿਹਾ ਨਾ ਫੈਕਟਰੀਆਂ ਦਾ, ਉਹ ਬੰਦ ਹੋਣਾ ਚਾਹੀਦਾ। ਸੋ ਇਸ ਸਮੇਂ Punjab ਦੇ ਵਿੱਚ ਸਿਆਸਤ ਪੂਰੀ ਸਿਖਰਾਂ ਤੇ ਹੈ। ਲਗਾਤਾਰ ਵਿਰੋਧੀਆਂ ਵੱਲੋਂ ਆਮ ਆਦਮੀ ਪਾਰਟੀ ਨੂੰ, ਸਰਕਾਰ ਨੂੰ ਘੇਰਿਆ ਜਾ ਰਿਹਾ ਹੈ, ਚਾਹੇ ਵੱਡੇ ਲੈਵਲ ਤੇ ਹੋਵੇ, ਚਾਹੇ ਜ਼ਿਲ੍ਹੇ ਲੈਵਲ ਤੇ ਉੱਪਰ ਹੋਵੇ। ਲਗਾਤਾਰ ਵਿਰੋਧੀਆਂ ਵੱਲੋਂ ਕਿਤੇ ਨਾ ਕਿਤੇ ਜਿਹੜੇ ਤੰਜ ਆ ਆਮ ਆਦਮੀ ਪਾਰਟੀ ਸਰਕਾਰ ਉੱਤੇ ਕੀਤੇ ਜਾ ਰਹੇ ਨੇ। ਅਸੀਂ ਅੱਜ ਸਾਰਿਆਂ ਮੁੱਦਿਆਂ ਉੱਪਰ ਗੱਲਬਾਤ ਕਰਾਂਗੇ ਜੋ ਭਖਦੇ ਨੇ। ਸਾਡੇ ਨਾਲ ਇੰਕਰੂਡ ਦੇ ਚੇਅਰਮੈਨ ਅਤੇ ਜ਼ਿਲ੍ਹਾ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਗੁਰਤੇਜ ਸਿੰਘ ਖੋਸਾ ਜੀ ਮੌਜੂਦ ਨੇ। ਖੋਸਾ ਸਾਹਿਬ, ਪਹਿਲਾਂ ਤਾਂ khabarnama ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you so ਮੱਚ, ਤੁਸੀਂ ਸਾਡੇ ਕੋਲ ਪਹੁੰਚੇ ਆ, ਤੁਹਾਡਾ ਅਸੀਂ ਸਵਾਗਤ ਕਰਦੇ ਹਾਂ ਇੱਥੇ ਆਉਣ ਤੇ।
ਖੈਰ, ਪਹਿਲਾਂ ਆਪਾਂ ਗੱਲ ਕਰਦੇ ਹਾਂ, ਪਿਛਲੇ ਦਿਨ ਤੁਹਾਡੀ ਇੱਕ ਫੋਟੋ ਆਈ ਹੈ ਕਿ Kejriwal ਸਾਹਿਬ ਨਾਲ ਤੁਸੀਂ ਬੈਠੇ ਹੋ, ਕਿਹੜੇ ਮਸਲਿਆਂ ਤੇ ਲੈ ਕੇ ਉਸਦੇ ਉਹਨਾਂ ਦੀ ਗੱਲਬਾਤ ਹੋਈ ਸੀ ਕਿ ਆਮ ਆਦਮੀ ਪਾਰਟੀ ਲਈ ਕਿ Punjab ਦੇ ਕੋਈ ਅਜਿਹੇ ਮੁੱਦਿਆਂ ਨੂੰ ਲੈ ਕੇ ਗੱਲਬਾਤ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਸਾਡੇ Kejriwal ਸਾਹਿਬ ਸਾਡੇ ਪਾਰਟੀ ਦੇ ਕਨਵੀਨਰ ਨੇ, ਰਾਸ਼ਟਰੀ ਕਨਵੀਨਰ ਨੇ। ਸੋ ਪਹਿਲਾਂ ਉਹ ਮੁੱਖ ਮੰਤਰੀ ਸਨ Delhi ਦੇ, ਹਨਾ, ਉਸ ਤਰੀਕੇ ਦਾ ਕੰਮ ਸੀਗਾ। ਹੁਣ ਉਹ ਫਿਰ ਪਾਰਟੀ ਤੇ ਉਹਨਾਂ ਦਾ ਧਿਆਨ ਆ ਪੂਰਾ, ਤਾਂ ਪਾਰਟੀ ਦੇ ਵਿੱਚ ਸੰਗਠਨ ਨੂੰ ਤੇ ਪਾਰਟੀ ਦੇ ਮੁੱਢਲੇ ਜਿਹੜੀ ਸਾਡੇ ਵਰਕਰ ਨੇ, ਉਹਨਾਂ ਨੂੰ ਕਿਸ ਤਰੀਕੇ ਨਾਲ ਅਸੀਂ ਪਾਰਟੀ ਦੇ ਵਿੱਚ ਉਹਨਾਂ ਦੇ ਕੰਮ ਕਿਵੇਂ ਕਰਾਉਣੇ ਨੇ, ਉਹਨਾਂ ਨੂੰ ਬਣਦਾ ਮਾਣ ਸਤਿਕਾਰ ਦੇਣਾ, ਉਹਦੇ ਤੇ ਖੁੱਲ੍ਹ ਕੇ ਵਿਚਾਰ ਚਰਚਾ ਹੋਈ ਆ। ਕਿਉਂਕਿ ਵਰਕਰਾਂ ਨੂੰ ਮਜ਼ਬੂਤ ਕਰਾਂਗੇ ਤਾਂ ਪਾਰਟੀ ਮਜ਼ਬੂਤ ਹੁੰਦੀ ਆ। ਤਾਂ ਸੋ ਵਰਕਰਾਂ ਦਾ ਖਾਸ ਤੌਰ ਤੇ ਵਰਕਰਾਂ ਨੂੰ ਮਤਲਬ ਜੋ ਮਾਣ ਸਨਮਾਨ ਦੇਣਾ ਬਣਦਾ, ਉਹ ਤੇ ਖੁੱਲ੍ਹ ਕੇ ਉਸ ਦਿਨ ਚਰਚਾ ਇਹੀ ਹੋਈ ਆ ਕਿ ਜਿੰਨੇ ਸਾਡੇ ਵਰਕਰ ਨੇ ਉਹਨਾਂ ਦੀ ਸੁਣਵਾਈ ਨੂੰ ਯਕੀਨੀ ਬਣਾਇਆ ਜਾਵੇ, ਉਹਨਾਂ ਦੇ ਕੰਮਾਂ ਨੂੰ ਕਰਨਾ।
ਕਿ ਜੋ ਜੋ ਪਿੰਡ ਦੀਆਂ ਸਮੱਸਿਆਵਾਂ ਨੇ, ਪਿੰਡ ਲੈਵਲ ਤੇ ਉਹਨਾਂ ਨੂੰ ਮਜ਼ਬੂਤ ਕੀਤਾ ਜਾਵੇ, ਉਹਨਾਂ ਦੀ ਲੀਡਰਸ਼ਿਪ ਨੂੰ ਕਾਇਮ ਕੀਤਾ ਜਾਵੇ। ਉਹ ਤੇ ਹੀ ਅਸੀਂ ਉਸ ਦਿਨ ਸਾਨੂੰ ਆਰਡਰਸ ਹੀ ਕਹਿ ਲਓ, ਅਸੀਂ ਪਰ ਪਾਰਟੀ ਵੱਲੋਂ ਵੇਖੋ ਸਖਤੀ ਨਾਲ ਇਹਨੂੰ ਲਾਗੂ ਵੀ ਕਰਾਂਗੇ ਕਿ ਸਾਡੇ ਬਲਾਕ ਪ੍ਰਧਾਨ ਨੇ ਜੋ ਉਸ ਤੋਂ ਥੱਲੇ ਪਿੰਡ ਲੈਵਲ ਤੇ ਸਾਡੇ ਬੂਥਾਂ ਦੇ ਇੰਚਾਰਜ ਨੇ, ਉਹਨਾਂ ਨੂੰ ਅਸੀਂ ਉਹ ਕਮੇਟੀਆਂ ਬਣਾ ਰਹੇ ਹਾਂ। ਤਾਂ ਜਿੰਨੇ ਸਾਡੇ ਜ਼ਿੰਮੇਵਾਰ ਬੰਦੇ ਨੇ, ਪਾਰਟੀ ਨੂੰ ਪਿਆਰ ਕਰਨ ਵਾਲੇ, ਪੰਜਾਬ ਦਾ ਭਲਾ ਚਾਹੁੰਦੇ ਜਾਂ ਪੰਜਾਬ ਦੀ ਤਰੱਕੀ ਲਈ ਹਮੇਸ਼ਾ ਮਾੜੇ ਦਿਨ ਕੱਟ ਕੇ ਵੀ ਸਾਡੇ ਨਾਲ ਰਹੇ, ਉਹ ਵੇਖੋ ਉਹਨਾਂ ਦੀ ਸੁਣਵਾਈ ਯਕੀਨੀ ਬਣਾਉਣਾ, ਤਾਂ ਉਹਨਾਂ ਦਾ ਮਾਣ ਸਤਿਕਾਰ, ਫਿਰ ਪ੍ਰਸ਼ਾਸਨਿਕ ਤੌਰ ਦੇ ਉੱਤੇ ਉਹਨਾਂ ਦੀ ਰਿਸਪੈਕਟ ਜਾਂ ਉਹਨਾਂ ਦੀ ਸੁਣਵਾਈ ਨੂੰ ਯਕੀਨੀ ਬਣਾਉਣਾ, ਮੇਨ ਮਕਸਦ ਹੀ ਸਾਡਾ ਇਹ ਸੀ।
ਆ ਲਗਾਤਾਰ ਜਦੋਂ Delhi ਦੇ ਵਿੱਚ ਹਾਰ ਹੁੰਦੀ ਹੈ ਆਮ ਆਦਮੀ ਪਾਰਟੀ ਦੀ, ਤੇ ਵਿਰੋਧੀ ਲਗਾਤਾਰ ਤੰਜ ਕੱਸ ਰਹੇ ਨੇ ਕਿ Delhi ਮਾਡਲ ਨੂੰ ਕਹਿ ਕੇ Punjab ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਆਈ ਸੀਗੀ, ਪਰ ਅੱਜ ਹੁਣ ਕਿਹੜਾ ਮਾਡਲ ਪੇਸ਼ ਕਰਨਗੇ? ਕਿਉਂਕਿ Delhi ਦੇ ਜੇ ਮਾਡਲ ਦੀ ਗੱਲ ਕਰ ਰਹੇ ਸੀ, ਉੱਥੇ ਤਾਂ ਹਾਰ ਆਮ ਆਦਮੀ ਪਾਰਟੀ ਦੀ ਝੋਲੀ ਪੈ ਚੁੱਕੀ ਹੈ। ਤੇ ਨਾਲ ਦੀ ਨਾਲ ਇਹ ਵੀ ਕਿਹਾ ਜਾ ਰਿਹਾ ਕਿ ਹੁਣ ਕਿਤੇ ਨਾ ਕਿਤੇ Delhi ਦੇ ਜਿਹੜੇ ਵੱਡੇ ਚਿਹਰੇ ਨੇ ਉਹ Punjab ਦੀ ਸਿਆਸਤ ਵਿੱਚ ਆਉਣਗੇ।
ਉਹ ਦੇਖੋ ਜੀ, ਇਹ ਤਾਂ ਰਿਊਮਰਸ ਹੁੰਦੀਆਂ। ਵੇਖੋ, ਅਸੀਂ ਹੁਣ ਦਿੱਲੀੋਂ ਆਏ ਹਾਂ ਤੇ ਇਹਦਾ ਮਤਲਬ ਅਸੀਂ Delhi ਤੇ ਕਬਜ਼ਾ ਕਰ ਲਿਆ? ਉਸ ਤੋਂ ਪਹਿਲਾਂ ਅਸੀਂ ਗੁਜਰਾਤ ਗਏ, ਸਾਡਾ ਗੁਜਰਾਤ ਤੇ ਕਬਜ਼ਾ ਹੋ ਗਿਆ ਸੀ। ਛੱਤੀਸਗੜ੍ਹ ਗਏ, ਹੁਣ ਇਹ ਤਾਂ ਕਹਿੰਦੇ ਲੁੱਟਣ ਆਉਣਗੇ, ਉਹ ਕਰਨਗੇ। ਵੇਖੋ, ਸਾਡੀ ਨੈਸ਼ਨਲ ਪਾਰਟੀ ਆ, ਨੈਸ਼ਨਲ ਪਾਰਟੀ ਦੇ ਵਿੱਚ ਹੁਣ ਕਾਂਗਰਸ ਨੇ ਸੈਕਟਰੀ ਲਾਏ ਆ Punjab ਦੇ, ਕੀ ਨਾਮ ਸੀ ਉਹਨਾਂ, ਮੈਂ ਨਾਮ ਨਹੀਂ, ਮੈਨੂੰ ਸਕਿਪ ਹੋ ਗਿਆ, ਠੀਕ ਆ। ਤਾਂ ਬਾਜਵਾ ਸਾਹਿਬ ਤੇ ਰਾਜਾ ਵੜਿੰਗ ਜੀ ਬੁੱਕੇ ਦੇਣ ਗਏ ਸੀ, ਉਹਨਾਂ Delhi ਗਏ ਸੀ ਤੇ ਉਹ ਚੰਡੀਗੜ੍ਹ ਉਸ ਦਿਨ ਆਏ ਆ। ਵੇਖੋ, ਇਹ ਤਾਂ ਦੇ ਜੇ ਦੇਸ਼ ਸਾਡਾ ਇੱਕੋ ਆ, ਇੱਕ ਦੇਸ਼ ਦੀਆਂ ਸਟੇਟਾਂ ਸਾਰੀਆਂ, Punjab ਵੀ, ਹਰਿਆਣਾ ਵੀ, ਯੂਪੀ ਵੀ, ਬਿਹਾਰ ਵੀ, Delhi ਵੀ, ਸਾਰੇ, ਤੇ ਅਸੀਂ ਦੇਸ਼ ਤੋਂ ਬਾਹਰ ਤਾਂ ਨਹੀਂ, ਕੋਈ ਪਾਕਿਸਤਾਨ ਤੋਂ ਤਾਂ ਨਹੀਂ ਆਇਆ ਇੱਥੇ।
ਪਰ ਨਹੀਂ, ਚਰਚਾ ਚੱਲ ਰਹੀ ਸੀ ਨਾ ਕਿ ਸੀਐਮ ਮਾਨ ਦੀ ਕਿਤੇ ਬਦਲਿਆ ਜਾ ਸਕਦਾ, ਕਿਉਂਕਿ ਉਸ ਤੋਂ ਬਾਅਦ ਜਿਹੜੀ ਚਰਚਾ ਇਹ ਵੀ ਆਈ ਸੀ ਕਿ ਉਹਨਾਂ ਇੰਗਲਿਸ਼ ਅਖਬਾਰ ਦੇ ਵਿੱਚ ਲੱਗਿਆ ਸੀ ਕਿ ਮੈਂ ਕੁਰਸੀ ਛੱਡਣਾ ਚਾਹੁੰਦਾ। ਹਾਲਾਂਕਿ ਇਹ ਕਿਤੇ ਨਾ ਕਿਤੇ ਸਾਹਮਣੇ ਚੀਜ਼ਾਂ ਆ ਰਹੀਆਂ, ਵਿਰੋਧੀ ਲਗਾਤਾਰ ਇਹ ਚੀਜ਼ ਨੂੰ ਚੁੱਕ ਰਹੇ ਨੇ, ਕਿਉਂਕਿ ਚਾਹੇ ਲਾਅ ਐਂਡ ਆਰਡਰ ਦੀ ਸਥਿਤੀ ਹੋਵੇ, ਨਸ਼ੇ ਦੀ ਗੱਲ ਕਰ ਲਈਏ, ਕੋਈ ਮੁੱਦਾ ਗੱਲ ਕਰ ਲਈਏ, ਤੇ ਸਿੱਧੇ ਸਵਾਲ ਜਿਹੜੇ ਇਸ ਸਮੇਂ ਆਮ ਆਦਮੀ ਪਾਰਟੀ ਤੇ ਹੋ ਰਹੇ ਨੇ।
ਤੁਸੀਂ ਇਹ ਦੱਸੋ, ਹੋਰ ਪਾਰਟੀ ਦੇ ਕਿਸੇ ਸੀਐਮ ਨੇ ਕਿਹਾ ਕਿ ਤੁਸੀਂ ਜੇ ਕੋਈ ਹੋਰ ਬਣਨਾ ਚਾਹੁੰਦਾ ਆ ਜਾਓ? ਅੱਜ ਤੱਕ ਕਿਸੇ ਨੇ ਇਹ ਇਹ ਗੱਲ ਕੀਤੀ ਆ ਆਪਦੇ ਲੀਡਰਾਂ ਦੇ ਸਾਹਮਣੇ ਕਿ ਬਈ ਆ ਜਾਓ, ਜੇ ਕੋਈ ਸੀਐਮ ਬਣਨਾ ਚਾਹੁੰਦਾ ਮੈਂ ਛੱਡ ਦਿੰਦਾ? ਇਹ ਵੇਖੋ, ਬੜਾ ਵੱਡਾ ਦਿਲ ਚਾਹੀਦਾ ਇਹ ਗੱਲਾਂ ਵਾਸਤੇ। ਉਹ ਬਦਲਣ ਦੀਆਂ ਗੱਲਾਂ ਤਾਂ ਇਹੀ ਕਰਦੇ ਆ ਨਾ, ਵਿਰੋਧੀ ਕਰਦੇ ਆ। ਸਾਡੀ ਪਾਰਟੀ ਦੇ ਵਿੱਚ ਤਾਂ ਨਹੀਂ Kejriwal ਸਾਹਿਬ ਨੇ ਕਿਹਾ ਕਿ ਬਦਲਣਾ ਸੀਐਮ ਸਾਹਿਬ ਨੂੰ, ਜਾਂ ਕਿਸੇ ਹੋਰ ਲੀਡਰ ਨੇ ਕਿਹਾ? ਉਹ ਐਵੇਂ ਇਹ ਤਾਂ ਫਿਰ ਬੁਖਲਾਹਟ ਹੈ ਇਹਨਾਂ ਦੀ। ਵੇਖੋ, ਅਸੀਂ Delhi ਹਰੇ ਆ, ਜਿੱਤ ਹਾਰ ਬਣੀ ਆ, ਜਿਹੜਾ ਉੱਥੇ ਬਾਰਾਂ ਸਾਲ ਰਾਜ ਕੀਤਾ ਉਹਦੀ ਗੱਲ ਵੀ ਕਰ ਲਓ। ਲੋਕ ਸੌਖੇ ਸੀਗੇ। ਅੱਜ ਸਾਡੀ ਮੇਰੇ ਮੈਂ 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 ਨਾਰਾਜ਼ਗੀ ਦੱਸਦਾ, ਨਾਰਾਜ਼ਗੀ ਦੱਸਦਾ ਜੀ, ਨਾਰਾਜ਼ਗੀ ਨਾਰਾਜ਼ਗੀ ਤੇ ਗੱਲ ਕਰ ਰਹੇ।
ਪਰ ਲੋਕ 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 ਤਾਂ ਨਾਰਾਜ਼ ਹੋ ਗਏ ਨਾ ਇਸ ਸਮੇਂ Delhi ਦੇ ਲੋਕਾਂ ਨੇ ਜਵਾਬ।
ਤੁਸੀਂ ਪੰਤਾਲੀ ਪੁਆਇੰਟ ਕੁਛ ਪਰਸੈਂਟ ਵੋਟ ਬੀਜੇਪੀ ਨੂੰ ਪਈ ਆ, ਤਰਤਾਲੀ ਪੁਆਇੰਟ ਕੁਛ ਅਸੀਂ ਲੈ ਗਏ, ਕਿੰਨੇ ਪਰਸੈਂਟ ਨਾਲ?
ਕਾਂਗਰਸ ਦੀ ਕਿੱਥੋਂ ਵੋਟ ਕਿੱਥੇ ਗਈ ਆ? ਹੋ ਸਕਦਾ ਬੀਜੇਪੀ ਨੂੰ ਵੋਟ ਉਧਰ ਉਹ ਦੋ ਪਰਸੈਂਟ ਢਾਈ ਪਰਸੈਂਟ ਉਧਰੋਂ ਵੱਧ ਗਈ ਹੋਵੇ, ਠੀਕ ਹੈ ਨਾ?
ਕਾਂਗਰਸ ਦਾ ਬਿਲਕੁਲ ਚਲੀ ਗਈ।
ਵੇਖੋ, ਤਿੰਨ ਤਿੰਨ ਸੌ, ਤਿੰਨ ਸੌ ਨੜਿਨਵੇਂ, ਬਾਰਾਂ ਸੌ ਇਕਤਾਲੀ, ਬਾਰਾਂ ਸੌ ਇਕੱਤੀ, ਇੰਨੇ ਇੰਨੇ ਮਾਰਜਨ ਤੇ ਹਰੇ ਆ ਅਸੀਂ। ਵੇਖੋ, ਜੇ ਜਿੱਤਣਾ ਤੁਸੀਂ ਜਿੱਤ ਦੀ ਖੁਸ਼ੀ ਮਨਾਉਂਦੇ ਨਾ, ਹਾਰ ਬਰਦਾਸ਼ਤ ਕਰਨੀ ਵੀ ਸਿੱਖਣੀ ਚਾਹੀਦੀ। ਵੇਖੋ, ਹਾਂ
ਉਹ ਤਾਂ ਲੱਡੂ ਲ- ਕਾਂਗਰਸ ਕਾਂਗਰਸ ਵਾਲੇ ਲੱਡੂ ਵੀ ਵੰਡੇ ਆ ਵੀ Delhi ਦੀ ਹਾਰ ਤੇ।
ਹਾਂ, ਉਹਨਾਂ ਕੋਲ ਸੀਟਾਂ ਕਿੰਨੀਆਂ ਆਈਆਂ Delhi, ਠੀਕ ਹੈ ਨਾ? ਖਹਿਰਾ ਸਾਹਿਬ ਹੀ ਆ, ਉਹ ਬੰਦਾ ਤਾਂ ਵੇਖੋ ਜੀ, ਉਹ ਬੁਖਲਾ ਜਾਂਦਾ, ਉਹਨੂੰ ਇਹ ਨਹੀਂ ਪਤਾ ਕਿ ਮੈਂ ਕਿਸ ਟਾਈਮ ਕੀ ਕਰਨਾ। ਉਹਨਾਂ ਨੂੰ ਇਹ ਨਹੀਂ ਪਤਾ ਕਿ ਸਾਡੀ ਤਾਂ ਜ਼ੀਰੋ ਆ, ਅਸੀਂ ਤਾਂ ਉੱਥੇ ਮੇਨ
ਉਹਨਾਂ ਨੂੰ ਆਪਦੀ ਆਪਦੀ ਹਾਰ ਤੋਂ ਜ਼ਿਆਦਾ ਮੇਰੇ ਹਿਸਾਬ ਨਾਲ ਅਹ, ਦਿਸਣੀ ਤੁਹਾਡੀ ਹਾਰ ਜ਼ਿਆਦਾ ਦਿਸੀ ਆਮ ਆਦਮੀ ਪਾਰਟੀ ਨੂੰ।
ਇਹਦਾ ਜੈਲਸੀ ਮੈਟਰ ਕਹਿ ਸਕਦੇ ਕਿ ਜੇ ਉੱਥੇ ਕੁਝ ਮਿਲਿਆ ਨਹੀਂ ਤਾਂ ਉਹਨਾਂ ਦੇ ਫਿਰ ਖੁਸ਼ ਖੁਸ਼ੀ ਮਨਾ ਲਗੇ ਹਨਾ ਹਾਰ ਤੇ। ਉਹ ਐਵੇਂ ਇਹਦਾ ਬੇਤੁਕੀਆਂ ਗੱਲਾਂ ਕਰਨ ਦੋ, ਜਿੰਨੇ ਜਿੰਨੇ ਕਿ ਜਿਹਦੀ ਹੈਗੀ ਹੈ ਸੋਚਣ ਸ਼ਕਤੀ ਹੈਗੀ, ਉਹਨੇ ਉਹ ਜਿਹੇ ਕੰਮ ਕਰੀ ਜਾਣੇ ਆ। ਸੋ ਲੋਕਾਂ ਦੇ ਕੰਮ ਕਰੀ ਜਾਂਦੇ, ਲੋਕਾਂ ਦੇ ਜੋ ਲੋਕ ਚਾਹੁੰਦੇ ਨੇ। ਵੇਖੋ, ਸਭ ਤੋਂ ਪਹਿਲੀ ਗੱਲ ਇਹ ਆ ਕਿ ਜੋ ਲੋਕ ਚਾਹੁੰਦੇ ਨੇ ਸਾਡੀ ਸਰਕਾਰ ਉਹ ਕੰਮ ਕਰਦੀ। ਹੁਣ ਨਹਿਰਾਂ ਬਣ ਰਹੀ, ਠੀਕ ਆ, ਪਿਛਲੀ ਕਾਂਗਰਸ ਦੀ ਸਰਕਾਰ ਚ ਬਣੀਆਂ ਪਿੱਛੇ। ਤੁਸੀਂ ਆ ਮਚਾਕੀ ਵਾਲੇ ਪੁਲ ਤੋਂ ਪਿੱਛੇ ਨਹਿਰਾਂ ਬਣੀਆਂ, ਜਿਵੇਂ ਲੋਕਾਂ ਨੇ ਕਿਹਾ ਉਵੇਂ ਬਣੀਆਂ?
ਨਹੀਂ, ਬਿਲਕੁਲ।
ਮੈਨੂੰ ਇਹ ਗੱਲ ਦਾ ਜਵਾਬ ਦਿਓ। ਇੱਥੇ ਜਿਵੇਂ ਲੋਕਾਂ ਨੇ ਕਿਹਾ ਸਾਡੇ ਨੇ ਉਵੇਂ ਬਣੀਆਂ। ਲੋਕਾਂ ਨੇ ਕਿਹਾ ਥੱਲੇ ਵਾਲਾ ਬੈੱਡ ਬ੍ਰਿਕਸ ਦਾ ਚਾਹੀਦਾ, ਬਣਿਆ ਕਿ ਨਹੀਂ? ਲੱਕ ਇੱਟਾਂ ਦਾ ਖੜਵੰਜਾ ਲੱਗ ਰਿਹਾ ਨਾ। ਲੋਕਾਂ ਦੀ ਚਾਹਤ ਸੀ ਨਾ, ਜੋ ਲੋਕਾਂ ਨੇ ਕਿਹਾ ਕਰਤਾ ਨਾ। ਫਿਰ ਜੋ ਸਾਡੇ ਹੋਰ ਜਿੰਨੇ ਵੀ ਕੰਮ ਆ, ਬੁੱਢੇ ਨਾਲੇ ਤੇ ਰੌਲਾ ਪਿਆ, ਅੱਗੇ ਵੀ ਧਰਨੇ ਲੱਗਦੇ, ਹੋਰ ਸਰਕਾਰਾਂ ਦੇ ਵਿੱਚ ਵੀ ਲੱਗਦੇ ਆ, ਕੁੱਟ-ਕੁੱਟ ਕੇ ਸਾਡੇ ਨੌਜਵਾਨਾਂ ਨੂੰ ਅੰਦਰ ਡੱਕ ਦਿੰਦੇ ਆ। ਕਿਤੇ ਉਹਨਾਂ ਸਰਕਾਰ ਨੇ ਗੱਲ ਸੁਣੀ ਆ ਲੋਕਾਂ ਦੀ ਕਿ ਲੋਕ ਕੀ ਚਾਹੁੰਦੇ ਨੇ? ਬੁੱਢੇ ਨਾਲੇ ਦਾ ਜੋ ਲੋਕ ਚਾਹੁੰਦੇ ਸੀ, ਲੱਖਾ ਸਿਧਾਣਾ ਹੋਣੀ, ਅਮਿਤੋਜ ਮਾਨ ਔਰ ਜਿੰਨੇ ਵੀ ਇਹ ਆਪਣੀ ਆਵਾਜ਼ ਉਠਾਈ ਸੀਗੀ, ਜੋ ਉਹਨਾਂ ਨੇ ਕਿਹਾ ਕਿ ਇਹਦੇ ਟਰੀਟਮੈਂਟ ਪਲਾਂਟ ਲੱਗਣੇ ਚਾਹੀਦੇ, ਲੱਗ ਰਿਹਾ ਕਿ ਨਹੀਂ? ਤੁਸੀਂ ਦੱਸੋ ਇਸ ਗੱਲ ਦਾ।
ਨਹੀਂ, ਉਹ ਹਜੇ ਵੀ ਕਹਿ ਰਹੇ ਕਿ ਜਿਹੜਾ ਪਾਣੀ ਪੈ ਰਿਹਾ ਨਾ ਅੰਦਰ, ਉਹਦਾ ਹੱਲ ਕਰਨਾ ਚਾਹੀਦਾ, ਉਹ ਬੰਦ ਕਰਨਾ ਚਾਹੀਦਾ ਫੈਕਟਰੀਆਂ ਦਾ ਪਾਣੀ ਹੈਗਾ।
ਲੱਗ ਰਿਹਾ? ਉਹ ਵੇਖੋ ਜੀ ਸਟੈਪ,
ਹਾਲਾਂਕਿ ਉਹ ਠੀਕ ਹੈ, ਟ੍ਰੀਟਮੈਂਟ ਪਲਾਂਟ ਉੱਤੇ ਲੱਗ ਗਿਆ, ਉਹ ਸ਼ਲਾਘਾ ਵੀ ਉਹ ਚੀਜ਼ ਦੀ ਕਰ ਰਹੇ, ਪਰ ਜਿਹੜਾ ਪਾਣੀ ਵਿੱਚ ਪੈ ਰਿਹਾ ਨਾ ਫੈਕਟਰੀਆਂ ਦਾ, ਉਹ ਬੰਦ ਹੋਣਾ ਚਾਹੀਦਾ ਨਾ।
ਮੇਰੀ ਮੇਰੀ ਬੇਨਤੀ ਸੁਣੋ ਜੀ, ਇੱਕਦਮ ਹਰ ਚੀਜ਼ ਫੈਕਟਰੀਆਂ ਨੂੰ ਤਾਲੇ ਨਹੀਂ ਲਾ ਸਕਦੇ, ਬੜਾ ਕੁਝ ਸੋਚਣਾ ਪੈਂਦਾ, ਬੜੇ ਲੋਕਾਂ ਦਾ ਰੁਜ਼ਗਾਰ ਚੱਲਦਾ ਉੱਥੋਂ, ਬੜੇ ਲੋਕਾਂ ਦੀ ਰੋਟੀ ਪਾਣੀ ਆ ਹਨਾ। ਪਰ ਜਿਹੜੀ ਗੱਲ ਆ, ਹਰੇਕ ਚੀਜ਼ ਦੀ ਪ੍ਰੋਡਕਸ਼ਨ ਵੀ ਆ, ਲੋਕਾਂ ਨੂੰ ਚੀਜ਼ਾਂ ਚਾਹੀਦੀਆਂ ਵੀ ਆ ਜਿੱਥੋਂ ਫੈਕਟਰੀਆਂ ਤੋਂ ਬੰਦ। ਤੁਸੀਂ ਇਹ ਗੱਲ ਦਾ ਮੈਂ ਜਵਾਬ ਤੁਹਾਨੂੰ ਦੇਣਾ ਚਾਹੁੰਦਾ ਕਿ ਜੋ ਲੋਕਾਂ ਨੇ ਚਾਹਿਆ ਉਹ ਕਰਨ ਲੱਗ ਪਏ ਨਾ। ਟਰੀਟਮੈਂਟ ਪਲਾਂਟ ਹੋਊਗਾ, ਜੋ ਪੁਰਾਣੀ ਟਰੀਟਡ ਜਾਊਗਾ ਉਹਨੂੰ ਵੀ ਚੈੱਕ ਕਰ ਲਾਂਗੇ, ਜੇ ਉਹਦੇ ਲਈ ਕੁਝ ਕਰਨਾ ਪਿਆ ਉਹ ਵੀ ਕਰ ਲਾਂਗੇ। ਮਤਲਬ ਸਮਾਂ ਤਾਂ ਲੱਗਦਾ ਨਾ ਹਰ ਚੀਜ਼ ਤੇ, ਪਰ ਜੋ ਲੋਕਾਂ ਨੇ ਚਾਹਿਆ ਉਹ ਕਰ ਰਹੀ ਹੈ ਸਰਕਾਰ।
ਧੰਨਵਾਦ ਖੋਸਾ ਸਾਹਿਬ।
Thank you so much ਜੀ, thank.
ਸੋ ਇਹ ਸਨ ਗੁਰਤੇਜ ਸਿੰਘ ਖੋਸਾ, ਅ, ਲਗਾਤਾਰ ਆਮ ਆਦਮੀ ਪਾਰਟੀ ਲਈ ਫਰੀਦਕੋਟ ਤੋਂ ਸ਼ੁਰੂ ਤੋਂ ਜੁੜੇ ਤੇ ਕੰਮ ਕਰ ਰਹੇ ਤੇ ਉਹਨਾਂ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਲੋਕਾਂ ਨਾਲ ਮਾਨ ਸਰਕਾਰ ਨੇ ਜੋ ਵਾਅਦੇ ਕੀਤੇ ਉਹ ਪੂਰੇ ਕਰਨਗੇ ਅਤੇ ਨਾਲ ਦੀ ਨਾਲ ਨਾਲ ਅੱਜ ਵਿਰੋਧੀਆਂ ਨੂੰ ਵੀ ਅ, ਜਿਹੜੇ ਹੈਗੇ ਤੰਜ ਕੱਸਣਗੇ ਕਿ ਜੇਕਰ ਵਿਕਾਸ ਕਾਰਜ ਹੋਣਗੇ, ਕਿਤੇ ਨਾ ਕਿਤੇ ਥੋੜੀ ਮੋਟੀ ਦਿੱਕਤ ਤਾਂ ਲੋਕਾਂ ਨੂੰ ਆਉਂਦੀ ਹੈ, ਪਰ ਲੋਕਾਂ ਲਈ ਹਰ ਇੱਕ ਚੀਜ਼ ਫਰੀਦਕੋਟ ਦੇ ਵਿੱਚ ਦਿੱਤੀ ਜਾਵੇਗੀ। ਕੈਮਰਾਮੈਨ ਧਰਮਿੰਦਰ ਨਾਲ ਜਗਤਾਰ ਸਿੰਘ।